ਅੱਜ ਫਗਵਾੜਾ ਵਿਖੇ ਪੰਜਾਬ ਸਰਕਾਰ ਵੱਲੋਂ ਮੰਡੀਆਂ ਵਿੱਚ ਅਨਾਜ ਦੀ ਖਰੀਦ ਸ਼ੁਰੂ ਹੋ ਗਈ ਹੈ। ਇਸ ਮੌਕੇ ਤੇ ਪਹੁੰਚ ਫਗਵਾੜਾ ਦੇ ਹਲਕਾ ਇੰਚਾਰਜ ਸ਼੍ਰੀ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਅੱਜ ਮੰਡੀਆਂ ਵਿੱਚ ਅਨਾਜ ਦੀ ਖਰੀਦ ਸ਼ੁਰੂ ਹੋਣ ਕਾਰਨ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ। ਉਹਨਾਂ ਕਿਹਾ ਕਿ ਮੈਂ ਆੜ੍ਹਤੀਆਂ ਨੂੰ ਬੇਨਤੀ ਕਰਦਾ ਹਾਂ ਕਿ ਕਿਸਾਨਾਂ ਨਾਲ ਅੱਛੇ ਤਰੀਕੇ ਨਾਲ ਗੱਲਬਾਤ ਕੀਤੀ ਜਾਵੇ ਤੇ ਜੋ ਵੀ ਆੜ੍ਹਤੀਆਂ ਦੀ ਦਿੱਕਤ ਹੋਵੇਗੀ, ਮੈਂ ਉਸ ਨੂੰ ਸੁਲਝਾਵਾਂਗਾ। ਉਹਨਾਂ ਕਿਹਾ ਕਿ ਲੇਬਰ ਤੋਂ ਲੈ ਕੇ ਹਰ ਬੰਦੇ ਦੀ ਗੱਲ ਸੁਣੀ ਜਾਵੇਗੀ। ਉੱਥੇ ਹੀ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਅੱਜ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਜੀ ਵੱਲੋਂ ਮੰਡੀਆਂ ਵਿੱਚ ਅਨਾਜ ਦੀ ਖਰੀਦ ਸ਼ੁਰੂ ਹੋ ਗਈ ਹੈ। ਉਹਨਾਂ ਕਿਹਾ ਕਿ ਮੈਂ ਸਾਰੇ ਆੜ੍ਹਤੀ ਭਾਈਚਾਰੇ ਅਤੇ ਕਿਸਾਨ ਵੀਰਾਂ ਨੂੰ ਵਧਾਈ ਦਿੰਦਾ ਹਾਂ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕੀ ਕਿਹਾ, ਤੁਸੀਂ ਵੀ ਵੇਖੋ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਦੇ ਤਹਿਤ ਅੱਜ ਫਗਵਾੜੇ ਤਕਰੀਬਨ ਤਕਰੀਬਨ ਮੈਨੂੰ ਯਾਦ ਹੈ ਕਿ ਮੈਨੂੰ ਉਨੱਤੀ ਇਅਰਸ ਹੋ ਗਏ ਨੇ, ਉਹਨਾਂ ਵਿੱਚ ਪੰਦਰਾਂ ਦੇ ਤਰੀਕ ਦੇ ਕਾਰਗਰ ਸਾਡੀ ਜਿਹੜੀ ਖਰੀਦ ਹੁੰਦੀ ਹੈ, ਤੋਂ ਅੱਜ ਖਰੀਦ ਸ਼ੁਰੂ ਹੋਈ ਹੈ। ਐਸਡੀਐਮ ਸਾਹਿਬ ਕਿਤੇ ਅੱਜ ਕਰਨਜੀਤ ਸਿੰਘ ਜੀ ਆਏ ਨੇ ਔਰ ਆੜ੍ਹਤੀਏ ਜ਼ਿਮੀਂਦਾਰ ਜਿਹੜੇ ਨੇ, ਪਹਿਲੀ ਜਿਹੜੀ ਆ ਢੇਰੀ ਦੀ ਖਰੀਦ ਹੋਈ ਆ ਉਹ ਹੈਗੀ ਹੈ ਪਥੌੜੀ ਦੀ। ਕਾਲਾ ਸਰਪੰਚ ਹੈ, ਉਹਦੇ ਸਕੇ ਚਾਚਾ ਜੀ ਨੇ, ਉਹ ਸਾਰੇ ਮੇਰੇ ਮਿੱਤਰ ਮੇਅਰ ਸਾਹਿਬ ਹਾਜ਼ਰ ਨੇ, ਹੋਰ ਸਾਰੇ ਦੂਸਰੇ ਇੱਥੇ ਹਾਜ਼ਰ ਨੇ। ਔਰ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਕਿ ਵੈਦਰ ਨੇ ਬੜਾ ਅੱਛਾ ਕੀਤਾ। ਇਹ ਕੁਆਲਿਟੀ ਆਫ ਦੀ ਕਣਕ ਜਿਹੜੀ ਹੈ ਇਸ ਦੀ ਬੈਸਟ ਬੈਸਟ ਦੀ ਬੈਸਟ ਸੈਕਟਰੀ ਸਾਹਿਬ ਨੇ, ਔਰ ਕਿਸੇ ਨੂੰ ਵੀ ਖਰੀਦ ਦੇ ਵਿੱਚ ਕੁਤਾਹੀ ਕਰਨੀ ਏਜੰਸੀ ਤੋਂ ਲੈ ਕੇ ਈਵਨ ਆੜ੍ਹਤੀਆ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਕਿਸਾਨਾਂ ਨੂੰ ਅੱਛੇ ਤਰੀਕੇ ਨਾਲ ਪ੍ਰਮੋਟ ਕਰਕੇ ਔਰ ਜੋ ਇਹਨਾਂ ਦੀ ਆੜ੍ਹਤੀਆਂ ਦੀ ਪ੍ਰੋਬਲਮ ਹੋਏਗੀ, ਮੈਂ I will solve. S D M ਸਾਹਿਬ ਕੋਲ ਨੇ, ਡੀਸੀ ਸਾਹਿਬ ਨੇ, ਹੋਰ ਅਫੀਸਰ ਨੇ, ਸੀਨੀਅਰ ਅਫਸਰ, ਮਹਿਕਮੇ ਦੇ ਅਫੀਸਰਸ ਨੇ ਸਾਰੇ, ਤੋਂ ਹਰ ਬੰਦੇ ਦੀ ਜਾਂ ਲੇਬਰ ਤੋਂ ਲੈ ਕੇ ਹਰ ਦੀ ਗੱਲ ਸੁਣੀ ਜਾਏਗੀ, ਹਰ ਚੀਜ਼ ਕਮਿਊਨੀਕੇਟ ਕੀਤਾ ਜਾਏਗਾ। ਹਰ ਦੀ ਪੇਮੈਂਟ ਜਿਹੜੀ ਹੈ ਉਹ ਜੋ ਸਰਕਾਰ ਦੇ ਪਿਛਲੇ ਲਾ ਹੈਗੀ ਹੈ, ਅਕੋਰਡਿੰਗ ਟੂ that payment ਦਿੱਤੀ ਜਾਏਗੀ। ਤੋਂ ਮੈਂ ਅੱਜ ਖਰੀਦ ਸ਼ੁਰੂ ਹੋਣ ਦੀ ਸਭ ਨੂੰ ਮੁਬਾਰਕਬਾਦ ਦਿੰਦਾ। ਗੁਰੂ ਕਿਰਪਾ ਕਰੇ ਪੰਦਰਾਂ ਵੀਹ ਦਿਨ ਦਾ ਮੌਸਮ ਤੁਹਾਡਾ ਵੈਦਰ ਸਾਥ ਦੇਗਾ ਔਰ ਤੁਸੀਂ ਦੇਖੋਗੇ ਕਿ ਕਿ ਬੰਪਿੰਗ ਖਰੀਦ ਔਰ ਜੋ ਸਾਡਾ ਚੌਵੀ ਪੱਚੀ ਦਾ ਟਾਰਗੇਟ ਹੈਗਾ ਉਹ ਦਸ ਲੱਖ ਕੁਇੰਟਲ।
ਜੋ ਪੰਜਾਬ ਸਰਕਾਰ ਵੱਲੋਂ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਹੋਇਆ ਵੀ ਅੱਜ ਕਣਕ ਦੀ ਖਰੀਦ ਮੰਡੀਆਂ ਦੇ ਵਿੱਚ ਚਾਲੂ ਹੋਈ ਆ। ਮੈਂ ਸਾਰੇ ਆੜ੍ਹਤੀ ਭਾਈਚਾਰੇ ਨੂੰ ਤੇ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਵੱਲੋਂ ਉਹਨਾਂ ਦਾ ਬਹੁਤ ਵਧੀਆ ਸੀਜ਼ਨ ਜਿਹੜਾ ਇਹ ਮੌਸਮ ਚੱਲ ਰਿਹਾ ਵਾ, ਉਹਨਾਂ ਦੀ ਮਿਹਨਤ ਦਾ ਫਲ ਪੂਰਾ ਉਹਨਾਂ ਨੂੰ ਪਰਮਾਤਮਾ ਦਊਗਾ। ਔਰ ਹਿੰਦੁਸਤਾਨ ਦੇ ਵਿੱਚ ਜੋ ਅੰਨ ਦਾ ਭੰਡਾਰ ਆ, ਪੰਜਾਬ ਦੇ ਕਿਸਾਨ ਗਿਣੇ ਗਏ ਆ ਵੀ ਇਹ ਜੋ ਆ ਅੰਨ ਦਾ ਜੋ ਵੀ ਪੂਰਾ ਕਰਦੇ ਆ ਘਾਟਾ।
ਅੱਜ ਮੰਡੀ ਦੇ ਵਿੱਚ ਸਾਡੀ ਕਣਕ ਦੀ ਆਮਦ ਨੂੰ ਦੇਖਦੇ ਹੋਏ ਅੱਜ ਸ਼ੁਰੂਆਤ ਕਰਾ ਰਹੇ ਹਾਂ ਬੋਲੀ ਦੀ, ਤੇ ਇਸ ਵਿੱਚ ਸਾਰੇ ਪਤਵੰਤੇ ਸੱਜਣ ਸਾਡੇ ਕੋਲ ਗੁਰੂ ਟਰਸਟ ਦੇ ਚੇਅਰਮੈਨ ਸਾਰੇ ਨਜ਼ਦੀਕੀ ਸਾਡੇ ਚੇਅਰਮੈਨ ਅਤੇ ਨਾਲ ਹੀ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਬਲਵਿੰਦਰ ਜੀ ਚੇਅਰਮੈਨ ਸੈਕਟਰੀ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਸਾਰਾ ਐਸਡੀਐਮ ਸਾਹਿਬ ਸਾਡੇ ਕੋਲ ਥੋੜ੍ਹੇ ਚੰਦ ਸ਼ਬਦਾਂ ਵਿੱਚ ਆਉਣ ਵਾਲੇ, ਚੰਦ ਮਿੰਟਾਂ ਵਿੱਚ ਆਉਣ ਵਾਲੀ ਆ। ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਆੜ੍ਹਤੀ ਐਸੋਸੀਏਸ਼ਨ ਦੇ ਜਿੰਨੇ ਵੀ ਪ੍ਰਧਾਨ ਸਾਰੇ ਨਾਲ ਮਿਲ ਕੇ ਅਸੀਂ ਸਾਰਾ ਇਸ ਅੱਜ ਇਸ ਇਹਦੀ ਆਗਾਜ਼ ਕਰ ਰਹੇ ਹਾਂ। ਅਸੀਂ ਆਉਣ ਵਾਲੇ ਟਾਈਮ ਵਿੱਚ ਜਿਹੜੇ ਵੀ ਸਾਡੇ ਕਿਸਾਨ ਵੀਰ ਜਿੰਨੇ ਵੀ ਆਉਣਗੇ, ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਬਹੁਤ ਹੀ ਖੁਸ਼ੀ ਵਾਲਾ ਦਿਨ ਵਾ ਵੀ ਅੱਜ ਸਰਕਾਰ ਕਣਕ ਦੇ ਮਹੂਰਤ ਤੇ ਜਾ ਰਹੀ ਆ, ਵੀ ਕਣਕ ਦੀ ਖਰੀਦ ਸ਼ੁਰੂ ਕਰਾਉਣ ਜਾ ਰਹੇ ਆ। ਇਹਦੇ ਵਿੱਚ ਜਿਹੜੇ ਸਰਕਾਰ ਦੇ ਪ੍ਰਬੰਧ ਆ, ਉਹ ਵੀ ਪੂਰੇ ਹੋ ਚੁੱਕੇ ਆ ਤੇ ਆੜ੍ਹਤੀਆਂ ਨੇ ਵੀ ਬਹੁਤ ਮਿਹਨਤ ਕਰਕੇ ਤਰਪਾਲਾਂ, ਕਰੇਟਾਂ ਦਾ, ਆਪਣਾ ਪਾਣੀ ਦਾ ਪ੍ਰਬੰਧ ਕੀਤਾ ਆ। ਅਸੀਂ ਰੱਬ ਅੱਗੇ ਅਰਦਾਸ ਕਰਦੇ ਆ, ਜਿਸ ਤਰ੍ਹਾਂ ਅਸੀਂ ਖੁਸ਼ੀ ਦੇ ਨਾਲ ਸੀਜ਼ਨ ਦੀ ਸ਼ੁਰੂਆਤ ਕਰਨੇ ਜਾ ਰਹੇ ਆ, ਉਸੇ ਤਰ੍ਹਾਂ ਪ੍ਰਮਾਤਮਾ ਇਹਦੀ ਸਮਾਪਤੀ ਵੀ ਖੁਸ਼ੀਆਂ ਨਾਲ ਲਿਆਵੇ। ਨਾ ਕਿਸੇ ਆੜ੍ਹਤੀਏ ਨੂੰ, ਨਾ ਕਿਸੇ ਜ਼ਿਮੀਂਦਾਰ ਨੂੰ, ਨਾ ਸਰਕਾਰ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਰਲ ਮਿਲ ਕੇ ਇਹ ਖੁਸ਼ੀਆਂ ਨਾਲ ਸੀਜ਼ਨ ਸਮਾਪਤ ਕਰੀਏ। ਧੰਨਵਾਦ।